ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਬਜੁਰਗਾਂ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਰੇਲਾਂ ਜਾਮ ਕੀਤੀਆਂ ਖਰਾਬ ਕੀਤੇ ਤੇ ਕੱਲ ਨੂੰ ਵੀ ਕੱਲ ਨੂੰ ਪੀਰ ਆ ਸਾਰਿਆਂ ਨੂੰ ਵੀ ਹਾਂ ਬਾਦ ਤੋਂ ਬਾਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ ਬਹੁਤ ਸੰਘਰਸ਼ ਕੀਤਾ ਤੁਸੀਂ ਵੀ ਕੱਲ ਨੂੰ ਵੱਧ ਤੋਂ ਵੱਧ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸ਼ਹਿਰ ਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ ਪਾਬਾ ਜੀ ਇਹ ਸਾਨੂੰ ਚਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਕਦੇ ਜੇਲਾਂ ਝੂਲਾ ਠੀਕ ਆ ਨਾ ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ ਪਰ ਪਿੱਛੇ ਨਹੀਂ ਹਟਦੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਉਣਿਆ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਬੱਤ ਤੋਂ ਬਾਅਦ ਆਪਣਾ 17 ਤਰੀਕ ਨੂੰ ਬੱਤ ਤੋਂ ਬਾਅਦ ਪਹੁੰਚੋ ਅੰਬਾਲਾ ਸ਼ਹਿਰ ਨਾਜ ਮੰਡੀ ਤੇ ਸਾਰਿਆਂ ਦਾ ਦਿਨੋਂ ਧੰਨਵਾਦ ਸਤ ਸ੍ਰੀ ਅਕਾਲ ਜੀ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਬਜ਼ੁਰਗਾਂ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਰੇਲਾਂ ਜਾਮ ਕੀਤੀਆਂ ਘਰਾਵ ਕੀਤੇ ਤੇ ਕੱਲ ਨੂੰ ਵੀ ਕੱਲ ਨੂੰ ਅਪੀਲ ਆ ਸਾਰਿਆਂ ਨੂੰ ਬਿਹਾਂ ਬਾਤ ਤੋਂ ਬਾਅਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ ਬਹੁਤ ਸੰਘਰਸ਼ ਕੀਤਾ ਤੁਸੀਂ ਵੀ ਕੱਲ ਨੂੰ ਬਾਤ ਤੋਂ ਬਾਅਦ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸ਼ਹਿਰ ਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ ਪਾਬਾ ਜੀ ਇਹ ਸਾਨੂੰ ਚਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਕਦੇ ਜੇੜਾ ਜੂਲਾ ਠੀਕ ਆ ਨਾ ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ ਉੱਪਰ ਪਿੱਛੇ ਨਹੀਂ ਹਟਦੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣਿਆ ਵਾਲੇ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਬੱਦ ਤੋਂ ਬੱਦ ਆਪਣਾ 17 ਤਰੀਕ ਨੂੰ ਬੱਦ ਤੋਂ ਬੱਦ ਪਹੁੰਚੋ ਅੰਬਾਲਾ ਸ਼ਹਿਰ ਨਾਜ ਮੰਡੀ ਤੇ ਸਾਰਿਆਂ ਦਾ ਦਿਨੋਂ ਧੰਨਵਾਦ ਸਾਸਰੀ ਕਾਲ ਜੀ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੜਦੀ ਕਲਾ ਬਾਬਾ ਜੀ ਪੂਰੀ ਚੜਦੀ ਕਲਾ ਆ ਬਾਬਾ ਜੀ ਧੰਨਵਾਦ ਕਰਦੇ ਆ ਸਾਰਿਆਂ ਦਾ ਮੇਰੀ ਮਾਇਆ ਦਾ ਮੇਰੀ ਭੈਣਾਂ ਦਾ ਮੇਰੇ ਭਰਾਵਾਂ ਦਾ ਪਜੁਰਗਾਂ ਦਾ ਤੁਸੀਂ ਬਹੁਤ ਸੰਘਰਸ਼ ਕੀਤਾ 3 ਮਹੀਨੇ ਰੇਲਾਂ ਆਜਾਮ ਕੀਤੀਆਂ ਖਰਾਬ ਕੀਤੇ ਤੇ ਕੱਲ ਨੂੰ ਵੀ ਕੱਲ ਨੂੰ ਅਪੀਲ ਆ ਸਾਰਿਆਂ ਨੂੰ ਬਿਹਬਾਤ ਤੋਂ ਬਾਅਦ ਅੰਬਾਲਾ ਸ਼ਹਿਰ ਮੰਡੀ ਜਾਣਾ ਆ ਤੇ ਉੱਥੇ ਸਾਰਿਆਂ ਦਾ ਧੰਨਵਾਦ ਕਰਾਂਗੇ ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਧੰਨਵਾਦ ਵੀ ਆ ਬਹੁਤ ਸੰਘਰਸ਼ ਕੀਤਾ ਤੁਸੀਂ ਵੀ ਕੱਲ ਨੂੰ ਬਾਤ ਤੋਂ ਬਾਅਦ 17 ਤਰੀਕ ਨੂੰ ਸਵੇਰੇ 10 ਵਜੇ ਅੰਬਾਲਾ ਸ਼ਹਿਰ ਨਾਜ ਮੰਡੀ 'ਚ ਮਿਲਦੇ ਆ ਤੇ ਸਾਰੇ ਪਹੁੰਚੋ ਪਾਬਾ ਜੀ ਇਹ ਸਾਨੂੰ ਚਕਾ ਨਹੀਂ ਸਕਦੇ ਇਹ ਡਰਾ ਨਹੀਂ ਸਾਨੂੰ ਸਾਡੇ ਜੇੜਾ ਜੂਲਾ ਠੀਕ ਆ ਨਾ ਜਿੰਦ ਲੇਖੇ ਲਾ ਦਾਂਗੇ ਕਿਸਾਨੀ ਦੇ ਪਰ ਪਿੱਛੇ ਨਹੀਂ ਹਟਦੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਵੀ ਜਿੱਤਣੀ ਆ ਕਰਜ਼ਾ ਮੁਕਤੀ ਵਾਲੀ ਤੇ ਆਣਿਆ ਟਾਈਮ ਦੀ ਰਣਨੀਤੀ ਵੀ ਬਣਾਣੀ ਆ ਕੱਲ ਨੂੰ ਸਾਰੇ ਭਰਾ ਬੱਦ ਤੋਂ ਬਾਅਦ ਆਪਣਾ 17 ਤਰੀਕ ਨੂੰ ਬੱਦ ਤੋਂ ਬਾਅਦ ਪਹੁੰਚੋ ਅੰਮ੍ਰਾਲਾ ਸ਼ਹਿਰ ਨਾਜ ਮੰਡੀ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਸਤਿ ਸ੍ਰੀ ਅਕਾਲ ਜੀ ਸਾਰਿਆਂ